यो ਵੀਰ, ਮੈਂ ਥਾਰਾ ਆਪਣਾ ladda puadhi ਵੀਰ, ਅੱਜ ਫੂਡ ਟਰੱਕ ਬਿਲਡਰ ਵਾਲਿਆਂ ਕੀ ਵਰਕਸ਼ਾਪ ਕੇ ਵਿੱਚ ਮੈਂ ਆਇਆ ਵਾ ਵੀਰ। ਔਰ ਮੈਂ तो ਵੀਰ ਉਰਾ ਦੇਖਿਆ, ਇਹਨਾਂ ਨੇ ਤਾਂ ਪੁਰਾਣੇ ਪੁਰਾਣੇ ਟਰੱਕਾਂ ਨੂੰ ਇਤਨਾ ਸੋਹਣਾ ਬਣਾ ਤਿਆ ਵੀਰ, ਕਮਾਲ ਕਰ। ਔਰ ਇਨਕੀ ਖਾਸ ਗੱਲ ਯੋ ਵੀਰ, ਬਈ ਥਾਨੇ ਫੂਡ ਟਰੱਕ ਤਿਆਰ ਕਰਾਣਾ, ਥਾਨੇ ਫੂਡ ਟਰੱਕ ਟਰਾਲੀ ਤਿਆਰ ਕਰਾਣੀ, ਥਾਨੇ ਵੀਰ ਫਰੀਜ਼ਰ ਤਿਆਰ ਕਰਾਣਾ, ਥਾਨੇ ਆਪਣਾ ਰੈਸਟੋਰੈਂਟ ਤਿਆਰ ਕਰਾਣਾ। ਯੋ ਦੇਖੋ ਵੀਰ, ਬਾ ਕਮਾਲ ਕਾ ਦੇਖ ਲਓ ਵੀਰ, ਇਹਨਾਂ ਨੇ ਸਾਰਾ ਸਮਾਨ ਟਰੱਕ ਦੇ ਵਿੱਚ ਇੰਸਟਾਲ ਕਰਤਾ ਦਿਆ। ਔਰ ਖਾਸ ਗੱਲ ਯੋ ਵੀਰ ਥਾਰੇ ਵਾਸਤੇ ਜਿਹੜੀ ਸਪੈਸ਼ਲ ਇਨਕੀ ਵੀ ਸਾਰੇ ਜਿਤਨੇ ਯੋ ਸੇਫਟੀ ਪ੍ਰੀਕਾਸ਼ਨ ਲੱਗ ਰਹੇ ਨਾ, ਜਿਤਨੇ ਵੀ, ਯੋ ਸਾਰੇ ਪਾਸ ਕਰਾ ਕਾ ਦਵੇਂਗੇ ਥਾਨੂੰ, ਇਸਕੇ ਸਾਰੇ ਲਾਇਸੈਂਸ ਲੈ ਕਾ ਦਵੇਂਗੇ, ਸਾਰੀਆਂ ਇੰਪਰੂਵਮੈਂਟਾਂ ਲੈ ਕਾ ਦਵੇਂਗੇ। ਔਰ ਹੋਰ ਖਾਸ ਗੱਲ ਯੋ ਵੀਰ, ਬਈ ਯੋ ਤਾਂ ਲੋਨ ਵੀ ਕਰਾ ਕਾ ਦੇ ਰਹੇ। ਯੋ ਕਹਿ ਲੋ ਓਂਟਾਰੀਓ ਪ੍ਰੋਵਿੰਸ ਕੇ ਵਿੱਚੋਂ ਦੋ ਇਸ ਤਰ੍ਹਾਂ ਕੇ ਬੰਦੇ ਜਿਹੜੇ ਵੀਰ ਮਿੰਟੋ ਮਿੰਟੀ ਲੋਨ ਕਰਾ ਕਾ ਦੇ ਦਾਂ ਵੀਰ। ਯੋ ਕਹਿ ਲੋ ਹੋਰ ਚੀਜ਼ਾਂ ਲੇਟ ਹੋ ਜਾ, ਪਰ ਇਨਕਾ ਲੋਨ ਨਹੀਂ ਲੇਟ ਹੁੰਦਾ ਵੀਰ, ਗੈਲ ਕੀ ਗੈਲ। ਥਾਨੇ ਤਾਂ ਸਿਰਫ ਯੋ ਟੈਲੀਫੋਨ ਨੰਬਰ ਕੇ ਉੱਪਰ ਕਾਲ ਕਰਨੀ ਵੀ ਬਹਾਨਾ ਫੂਡ ਟਰੱਕ ਤਿਆਰ ਕਰਾਣਾ, ਥਾਨੂੰ ਫੂਡ ਟਰੱਕ ਤਿਆਰ ਕਰਕਾ ਦੇ ਦੇਂਗੇ ਵੀਰ। ਚਾਹੇ ਥਮ ਅਮਰੀਕਾ ਕੇ ਵਿੱਚ ਬੈਠੇ, ਚਾਹੇ ਥਮ ਵੀਰ ਕੈਨੇਡਾ ਕੇ ਵਿੱਚ ਬੈਠੇ, ਸਰਵਿਸ ਬਾ ਕਮਾਲ। ਮੈਂ ਯੋ ਕਹਾਂਗਾ ਵੀ ਇੱਕ ਵਾਰ ਜ਼ਰੂਰ ਵਰਕਸ਼ਾਪ ਕੇ ਵਿੱਚ ਮਾ ਕਾ ਦੇਖੋ ਵੀਰ, ਤਾਂ ਮਜ਼ਾ ਮੈਂ ਬਹੁਤ ਲਾਇਆ ਵਾ। ਯੋ ਦੇਖਾ ਥਾਨੇ ਬਾਹਰਲੇ ਪਾਸਾ, ਯੋ ਸਿੱਧੂ ਮੂਸੇ ਵਾਲੀ ਫੋਟੋ ਲਾਈ ਵੀ ਟਰੱਕ ਕੇ ਉੱਪਰ। ਯੋ ਮਾਨੇ ਤਾਂ ਤਿਆਰ ਕਰੀ ਵੀਰ। ਅਰ ਮੈਂ ਵੀਰ ਥਾਨੂੰ ਦੱਸਾਂ ਵੀ ਉਰਾ ਹੈੱਡ ਫੋਰਮੈਨ ਆ ਗਿਆ ਇਬ। ਇਬ ਮੈਂ ਉਰਾ ਸਾਰੇ ਟਰੱਕਾਂ ਕੀ ਇੰਸਪੈਕਸ਼ਨ ਕਰਾਂ ਵੀਰ, ਬਾਕੀ ਸਾਰੇ ਜੂਨੀਅਰ ਫਿਰ ਉਰਾ। ਅਰ ਯੋ ਥਾਨੂੰ ਪਤਾ ਹੀ ਫਿਰ ਪ੍ਰਧਾਨ ਜੀ ਪੂਰੀ ਬੱਲੇ ਬੱਲੇ।
ਓਏ ਕਰ ਲਾ ਕੁਛ।
ਕਰ ਰਿਹਾ ਯਾਰ, ਇੱਕ ਮਿੰਟ, ਵੀਡੀਓ ਵੀ ਖਰਾਬ ਕਰਤੀ ਯਾਰ। ਠੇਕੇਦਾਰ ਯਾਰ ਮਾਰਾ ਇਸ ਤਰ੍ਹਾਂ ਬਹੁਤ ਗਾਲਾਂ ਦਿਆ ਮੈਨੂੰ, ਪਤਾ ਨਹੀਂ ਯਾਰ, ਜਦ ਵੀ ਮਾੜਾ ਜਿਹਾ ਖੜੋ ਜਦੇ ਗੈਲ ਕੀ ਗੈਲ। ਪਰ ਵੀ ਟੈਲੀਫੋਨ ਕਰ ਲਿਓ ਇਸ ਨੰਬਰ ਦੇ ਉੱਪਰ, ਇਸੀ ਵਰਕਸ਼ਾਪ ਕੇ ਵਿੱਚ ਮੈਂ ਥਾਨੂੰ ਲਾਡਾ ਮਿਲੇਗਾ, ਆ ਫੂਡ ਟਰੱਕ ਬਿਲਡਰ ਵਾਲਿਆਂ ਕੀ ਵਰਕਸ਼ਾਪ ਮਾ।